ਲੋਕੀ ਹਟਦੇ ਨਹੀਂ ਕੁਦਰਤ ਨਾਲ ਪੰਗੇ ਲੈਣੋਂ। ਕਿਸੇ ਨੇ AI ਨਾਲ ਦਰਬਾਰ ਸਾਹਿਬ ਦੀ ਵੀਡੀਓ ਬਣਾਈ ਤੇ ਦਰਬਾਰ ਸਾਹਿਬ ਹੜ੍ਹ ਦੇ ਪਾਣੀ ਦੇ ਨਾਲ ਪਾਣੀ ਦੇ ਵਿੱਚ ਢਹਿ ਢੇਰੀ ਹੁੰਦਾ ਪਿਆ ਵਾ। ਤਾਂ ਰੱਬ ਵੀ ਆ ਗਿਆ ਆਪਣੀ ਆਈ ਤੇ। ਦੇਖ ਲਓ ਦੋਸਤੋ, ਰੱਬ ਨੇ ਪੂਰਾ ਸ਼ਹਿਰ ਹੀ ਪਾਣੀ ਦੇ ਵਿੱਚ ਰੋੜ੍ਹ ਦਿੱਤਾ ਆ। ਥਾਂ ਥਾਂ ਤੇ ਲੋਕਾਂ ਦੇ ਘਰੋਂ ਘਰੀ ਸਵੀਮਿੰਗ ਪੂਲ ਬਣੇ ਪਏ। ਰੱਬ ਨਾਲ ਖਿਲਵਾੜ ਕਰਨਾ ਬੰਦ ਕਰ ਦਿਓ। ਰੱਬ ਬੜਾ ਬੇਪਰਵਾਹ ਆ। ਇਹ ਜਦੋਂ ਮਾਰਨ ਤੇ ਆਉਂਦਾ ਨਾ ਚਪੇੜਾਂ ਬੰਦੇ ਦੇ ਮੂੰਹ ਤੇ, ਤਾਂ ਪਤਾ ਨਹੀਂ ਕੀ ਕੁਝ ਕਰ ਦਿੰਦਾ ਵਾ। ਕੁਦਰਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਮੰਨਿਆ AI ਦਾ ਯੁੱਗ ਆ ਗਿਆ, AI ਕਿੰਨੀ ਮਰਜ਼ੀ ਐਡਵਾਂਸ ਹੋ ਜਾਵੇ, ਪਰ ਰੱਬ ਨਾਲ ਤਾਂ ਨਹੀਂ ਪੰਗਾ ਲੈ ਸਕਦੀ। ਪਿੱਛੇ ਜਦੋਂ ਕਰੋਨਾ ਆਇਆ ਸੀਗਾ, ਉਦੋਂ ਕਰੋਨਾ ਆਉਣ ਤੋਂ ਕੁਛ ਕੁ ਟਾਈਮ ਪਹਿਲਾਂ ਲੋਕਾਂ ਨੇ ਮਿਸਾਈਲਾਂ, ਰੋਕਟਾਂ ਛੱਡਣਾ ਸ਼ੁਰੂ ਕਰਤੀਆਂ ਸੀ ਆਸਮਾਨ ਦੇ ਵਿੱਚ। ਇਹ ਆਸਮਾਨ ਸਾਫ਼ ਰਹੂਗੀ ਵੀ ਮੀਂਹ ਪਊਗਾ ਇੰਨੇ ਚਿਰ ਬਾਅਦ। ਬਥੇਰੀਆਂ ਲੋਕਾਂ ਨੇ ਮਜੇਲਾਂ ਛੱਡੀਆਂ ਸੀਗੀਆਂ ਵਾਤਾਵਰਨ ਬਦਲਣ ਦੀ ਖਾਤਰ। ਬਥੇਰੀ ਤਬਦੀਲੀਆਂ ਲਿਆਂਦੀਆਂ ਸੀਗੀਆਂ ਮਜਾਇਲਾਂ ਨਾਲ, ਪਰ ਕੋਈ ਫਰਕ ਨਹੀਂ ਪਿਆ। ਉਲਟਾ ਕੀ ਹੋਇਆ, ਰੱਬ ਫਿਰ ਆਪਣੀ ਆਈ ਤੇ ਆਇਆ। ਰੱਬ ਨੇ ਕਰੋਨਾ ਵਰਗੀ ਮਹਾਮਾਰੀ ਲਾ ਕੇ ਕਿੰਨੇ ਲੋਕ ਮਾਰਤੇ, ਕਿੰਨੇ ਲੋਕ ਘਰੋਂ ਬੇਘਰੀ ਕਰਤੇ। ਪੂਰਾ ਜੱਗ ਘਰੇ ਬਿਠਾਤਾ ਸੀ ਰੱਬ ਨੇ ਕਰੋਨਾ ਵਰਗੀ ਮਹਾਮਾਰੀ ਲਾ ਕੇ। ਤੇ ਹੁਣ 2025 ਦੇ ਵਿੱਚ ਕਿਸੇ ਨੇ AI ਨਾਲ ਦਰਬਾਰ ਸਾਹਿਬ ਦੀ ਢਹਿ ਢਹਿੰਦੀ ਹੋਣ ਦੀ ਵੀਡੀਓ ਬਣਾਈ ਸੀਗੀ, ਤਾਂ ਹੁਣ ਰੱਬ ਨੇ, ਕੁਦਰਤ ਨੇ ਪੂਰਾ ਜੱਗ ਹੀ ਘਰੇ ਬਿਠਾਤਾ, ਪੂਰਾ ਜੱਗ ਹੀ ਪਾਣੀ ਡੁਬੋਤਾ, ਥਾਂ ਥਾਂ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਨੂੰ ਮਜਬੂਰ ਕਰਤਾ। ਰੱਬ ਨਾਲ ਪੰਗੇ ਲੈਣੇ ਬੰਦ ਕਰ ਦਿਓ। ਰੱਬ ਬੜਾ ਬੇਪਰਵਾਹ ਆ। ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਜਦੋਂ ਪੈਂਦੀ ਨਾ ਕਿਸੇ ਨੂੰ, ਕਿਸੇ ਪਾਸੇ ਜੋਗਾ ਨਹੀਂ ਛੱਡਦੀ। ਰੱਬ ਨਾਲ ਪੰਗੇ ਨਾ ਲਵੋ। ਰੱਬ ਬਣੇ, ਤੁਸੀਂ ਇਨਸਾਨ ਹੋ, ਰੱਬ ਨਹੀਂ ਬਣ ਸਕਦੇ। ਰੱਬ।